ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੇਜ਼ ਹਨੇਰ, ਤੇਜ਼ ਬਾਰਿਸ਼। ਨਮਸਕਾਰ ਦੋਸਤੋ, 5 ਰਿਵਰ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਤੋਂ, ਹਲਕਾ ਜੀਰਾ ਨਾਲ ਸੰਬੰਧਿਤ ਕਸਬਾ ਮੱਲਾਂਵਾਲਾ ਖਾਸ ਦੇ ਨਜ਼ਦੀਕ ਪਿੰਡ ਫੱਤੇਵਾਲੇ ਤੋਂ, ਜਿੱਥੇ ਤੇਜ਼ ਬਾਰਿਸ਼ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ 5:30 ਵਜੇ ਦੇ ਤਕਰੀਬਨ ਜਿਹੜੀ ਬਾਰਿਸ਼ ਹੋਣੀ ਸ਼ੁਰੂ ਹੋਈ, ਤੇਜ਼ ਹਨੇਰ ਵੀ ਚੱਲ ਰਿਹਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਆਪਣੇ ਇਲਾਕੇ ਨਾਲ ਸੰਬੰਧਿਤ ਹਰ ਅਪਡੇਟ ਤੁਹਾਨੂੰ ਅਸੀਂ ਇਸ ਚੈਨਲ ਤੇ ਦਿੰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਆਲ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨ ਔਨ ਕਰ ਲੈਣਾ। ਜੇਕਰ ਤੁਸੀਂ ਫੇਸਬੁੱਕ ਤੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰਨਾ।
ਲੈ ਫਰੀ ਅੰਬ ਲੈ।
ਤਸਵੀਰਾਂ ਤੇਜ਼ ਹਨੇਰ ਦੀਆਂ ਸਾਂਝੀਆਂ ਕਰ ਰਹੇ ਹਾਂ। ਹਨੇਰ ਤੁਸੀਂ ਦੇਖ ਸਕਦੇ ਹੋ ਤੇਜ਼ ਕਾਫੀ ਚੱਲ ਰਿਹਾ ਹੈ। ਸੋ ਬਾਰਿਸ਼ ਦੇ ਨਾਲ ਤੇਜ਼ ਹਨੇਰ, ਤੇਜ਼ ਬਾਰਿਸ਼ ਵੀ ਹੁੰਦੀ ਹੋਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਆਪਣੀ ਫੇਸਬੁੱਕ ਆਈਡੀ ਤੇ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਇਸ ਨੂੰ WhatsApp ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਨਾ। YouTube ਤੇ ਦੇਖਦੇ ਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਦੇਖ ਸਕਦੇ ਹੋ ਬਾਰਿਸ਼, ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇਜ਼ ਹਨੇਰ।
ਹਨੇਰ ਆ ਗਿਆ ਤੇ ਲਾਈਟ।
ਸੋ ਹੁਣ ਤੱਕ ਕਾਫੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇਜ਼ ਬਾਰਿਸ਼ ਦੀਆਂ। ਤੁਸੀਂ ਕਿਸ ਇਲਾਕੇ ਤੋਂ ਦੇਖ ਰਹੇ ਹੋ, ਆਪਣੇ ਕਮੈਂਟ ਜ਼ਰੂਰ ਦੇਣਾ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਬੱਦਲਵਾਈ ਦਾ ਮੌਸਮ ਬਣਿਆ ਹੋਇਆ ਸੀਗਾ, ਤਪਸ਼ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀਗਾ, ਜਿਸ ਤੋਂ ਬਾਅਦ ਅੱਜ ਤੇਜ਼ ਬਾਰਿਸ਼ ਹੋਈ। ਤਕਰੀਬਨ 5 ਵਜੇ ਦਾ ਸਮਾਂ ਸੀਗਾ ਜਦੋਂ ਬਾਰਿਸ਼ ਸਟਾਰਟ ਹੁੰਦੀ ਏ ਤੇ 6 ਵੱਜਣ ਵਾਲੇ ਨੇ। ਤੇਜ਼ ਹਨੇਰੀ ਵੀ ਚੱਲ ਰਹੀ ਹੈ, ਬਾਰਿਸ਼ ਵੀ ਕਾਫੀ ਤੇਜ਼ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇਜ਼ ਬਾਰਿਸ਼ ਦੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋਏ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸਣਾ, ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਦਾ ਜਾਂ ਮੌਸਮ ਦਾ ਕਿਸ ਤਰ੍ਹਾਂ ਦੀ ਅਪਡੇਟ ਹੈਗੀ, ਜ਼ਰੂਰ ਸਾਡੇ ਨਾਲ ਸਾਂਝੀ ਕਰਨਾ। ਸੋ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਾਰਿਸ਼ ਦੇ ਨਾਲ ਨਾਲ ਤੇਜ਼ ਹਨੇਰ, ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਾਰਿਸ਼ ਹੀ ਬਾਰਿਸ਼, ਤੇਜ਼ ਬਾਰਿਸ਼ ਤੇ ਤੇਜ਼ ਹਨੇਰ ਦੇ ਨਾਲ ਝੱਖੜ ਵੀ ਕਾਫੀ ਤੇਜ਼ ਚੱਲ ਰਿਹਾ ਹੈ, ਹਨੇਰ ਕਾਫੀ ਤੇਜ਼ ਚੱਲ ਰਿਹਾ ਹੈ, ਬਾਰਿਸ਼ ਵੀ ਕਾਫੀ ਤੇਜ਼ ਹੈ। ਪਿਛਲੇ ਤਕਰੀਬਨ 1 ਘੰਟੇ ਤੋਂ ਬਾਰਿਸ਼ ਹੁੰਦੀ ਹੋਈ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਇਲਾਕਾ ਹਲਕਾ ਜੀਰਾ ਨਾਲ ਸੰਬੰਧਿਤ ਕਸਬਾ ਮੱਲਾਂਵਾਲਾ, ਜਿਸ ਦੇ ਅਧੀਨ ਪਿੰਡ ਫੱਤੇਵਾਲਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਬਿਆਨ ਕਰਨਾ। ਇਸੇ ਦੇ ਨਾਲ ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਮੈਂ ਤੁਹਾਡਾ ਆਪਣਾ ਦੋਸਤ ਰਾਜਵੀਰ ਸਿੰਘ ਕਚੂਰਾ। ਸੋ ਆਪਣੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਦੇਣਾ, ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਆਪਣੇ ਦੋਸਤ ਜ਼ਰੂਰ ਜੋੜਨਾ। ਸੋ ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀਗੇ। ਤੇਜ਼ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਕਾਫੀ ਤੇਜ਼ ਬਾਰਿਸ਼, ਕਾਫੀ ਤੇਜ਼ ਹਨੇਰ, ਝੱਖੜ, ਹਵਾਵਾਂ ਚੱਲਦੀਆਂ ਹੋਈਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਦੇਣਾ, ਲਾਈਕ ਦੇਣਾ, ਸ਼ੇਅਰ ਕਰਨਾ, ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜਨਾ, ਆਪਣੇ ਦੋਸਤਾਂ ਨੂੰ ਜੋੜਨਾ। ਸੋ ਆਪਣੇ ਇਲਾਕੇ ਦਾ, ਆਪਣੀ ਲੋਕੇਸ਼ਨ ਦਾ ਹਾਲ ਜ਼ਰੂਰ ਬਿਆਨ ਕਰਨਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ।
ਸਾਹਮਣੇ ਤੁਹਾਨੂੰ ਪਿੰਡ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਰਿਸ਼ ਦੇ ਵਿੱਚ ਪਿੰਡ ਵੀ ਦਿਖਾਈ ਨਹੀਂ ਦੇ ਰਿਹਾ। ਜ਼ੂਮਿੰਗ ਕਾਫੀ ਤੇਜ਼ ਹੈ, ਪਰ ਬਾਰਿਸ਼, ਮੀਂਹ, ਬਾਰਿਸ਼ ਦੀਆਂ ਬੂੰਦਾਂ ਦੇ ਵਿੱਚ ਕੁਝ ਦਿਖਾਈ ਨਹੀਂ ਦੇ ਰਿਹਾ। ਤਕਰੀਬਨ ਜਿਸ ਤਰ੍ਹਾਂ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ ਹੈ, ਜਿਸ ਤਰ੍ਹਾਂ ਦੇ ਹਾਲਾਤ, ਜਿਸ ਤਰ੍ਹਾਂ ਦਾ ਦ੍ਰਿਸ਼, ਉਸੇ ਤਰ੍ਹਾਂ ਹੀ ਜਿਹੜਾ ਆਮ ਇਨਸਾਨ ਦੀ ਅੱਖ ਵੇਖ ਸਕਦੀ ਹੈ। ਆਮ ਇਨਸਾਨ ਦੀ ਅੱਖ ਦੇ ਨਾਲ ਵੀ ਜਿਹੜਾ ਪਿੰਡ ਨਹੀਂ ਦੇਖਿਆ ਜਾ ਸਕਦਾ। ਇਸੇ ਤਰ੍ਹਾਂ ਦਾ ਦ੍ਰਿਸ਼ ਦਿਖਾਈ ਦੇ ਰਿਹਾ ਜੋ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ। ਇੰਨਾ ਤੇਜ਼ ਹਨੇਰ, ਇੰਨੀ ਤੇਜ਼ ਬਾਰਿਸ਼ ਜੋ ਇਸ ਸਮੇਂ ਹੋ ਰਹੀ ਹੈ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀਗੇ।